ਆਪੇ ਕਾਰ ਉਤਾਰੇ, ਕਹੋ ਨਾਨਕ ਸੋ ਨਾਮ ਦਰਖਾ। ਬੱਚੇ ਦਾ ਨਾਮ ਹੈ ਅਧੀਰਾਜ ਸਿੰਘ। ਅਧੀ
ਆੜਾ।
ਅਧੀ ਅਧੀ ਐੜਾ ਦੱਦੇ ਨੂੰ ਦੀ।
ਐੜਾ। ਧੱਦੇ ਨੂੰ ਸਿਹਾਰੀ ਧੱਦੇ।
ਧੱਦਾ।
ਹਾਂਜੀ, ਆਜੋ ਆਜੋ ਆਜੋ, ਲੰਗਰ ਲੱਗਣ ਲੱਗਾ, ਠੰਡੇ ਦਾ ਲੰਗਰ। ਘਿਓ ਰੋਟੀਆਂ ਵਾਸਤੇ।
ਮੇਰੀ ਗੱਲ ਸੁਣੋ, ਮਿੱਠਾ ਨਹੀਂ ਬਣਿਆ ਹਜੇ ਤੱਕ।
ਮਿੱਠਾ ਬਣ ਰਿਹਾ ਬਸ ਥੋੜੀ ਦੇਰ ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਜਿਵੇਂ ਕਿ ਪਤਾ ਵੀ ਪਿਛਲੇ ਵਲੌਗ 'ਚ ਮੈਂ ਦੱਸਿਆ ਸੀਗਾ ਬਈ ਅੱਜ ਮਨਪ੍ਰੀਤ ਨੂੰ ਚੜਾਉਣਾ ਹੈ ਚੌਂਕੇ ਤੇ। ਅੱਜ ਬਹੁਤ ਵੱਡਾ ਦਿਨ ਹੈ ਸਾਡੇ ਵਾਸਤੇ, ਬਹੁਤ ਖੁਸ਼ੀਆਂ ਵਾਲਾ ਦਿਨ ਹੈ ਤੇ ਅੱਜ ਚੌਂਕੇ ਚੜਾਉਣਾ ਹੈ ਤੇ ਅੰਮ੍ਰਿਤ ਛਕਾਉਣਾ ਕਾਕੇ ਨੂੰ ਤੇ ਮਨਪ੍ਰੀਤ ਨੂੰ ਤੇ ਨੰਨੂ ਨੂੰ ਵੀ।
ਤੇ ਮੈਨੂੰ
ਇੱਧਰ ਵੇਖੋ, ਇਹ ਹੁਣ ਸਵੇਰ ਦੀ ਉੱਠੀ ਫਿਰਦੀ ਆ, ਦੇਖੋ ਇਹ ਹੁਣ। ਹਾਂਜੀ ਹਾਂਜੀ ਬੇਟਾ।
ਤੁਸੀਂ ਰੱਖੜੀ ਤੇ ਪਤਾ ਕੀ ਕੀ ਗਿਫਟ ਲੈ ਕੇ ਦਿਓ?
ਹਾਂਜੀ।
ਪਹਿਲਾਂ ਤੇ ਹੈਗੀ ਆ ਟ੍ਰੇਨ।
ਪਹਿਲਾਂ ਤੇ ਇੱਧਰ ਨਾ ਬੈਠਿਆ ਕਰੋ, ਇੱਥੇ ਨਾ ਬੈਠਿਆ ਕਰੋ ਬੇਟਾ।
ਓਕੇ, ਟ੍ਰੇਨ।
ਹਾਂ।
ਤੇ ਫੇਰ ਆਏਗਾ ਉਹ ਵਾਲੀ ਚੀਜ਼, ਉਹ ਹਾਊਸ ਜਿਹਾ ਜਿਹੜੀ ਮੰਗੂ ਨੇ ਮੈਨੂੰ ਗਿਫਟ ਕੀਤੀ ਸੀ, ਜਿਹੜੇ ਛੋਟੇ ਛੋਟੇ ਉਹ 'ਚ ਪੁਤਲੇ ਸੀ।
ਓਕੇ।
ਤੇ ਦੂਸਰਾ ਗੱਡੀ ਤੇ ਮੇਰੇ ਕੋਲ ਹੈਗੀ ਆ ਗੱਡੀਆਂ ਦਾ ਇੱਕ।
ਹੋਰ? ਹਾਂ ਚੱਲ, ਮੈਂ ਲੈ ਦੂੰਗਾ, ਲੈ ਦੂੰਗਾ ਮੇਰੇ ਸੋਹਣੇ, ਲੈ ਦੂੰਗਾ, ਲੈ ਦੂੰਗਾ।
ਹਾਂ, ਤੇ ਜਾਨਵਰ ਵੀ ਮੈਂ ਉਹ ਵੀ ਤੇ
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਜਾਨਵਰ ਵੀ ਲੈ ਦੂੰਗਾ, ਜਾਨਵਰ ਵੀ ਲੈ ਦੂੰਗਾ। ਠੀਕ ਹੈ, ਬਾਏ ਬਾਏ। ਤੇ ਨੰਨੂ ਦੀ ਆਦਤ ਹੈ ਵੀ ਨੰਨੂ ਹੋਰ ਵੀ ਪਾਸੇ ਗੱਡੀ ਲੈ ਜਾਂਦੀ ਹੈ, ਹਨਾ, ਗੱਲ ਹੋਰ ਹੀ ਪਾਸੇ ਤੋਰ ਲੈਂਦੀ। ਤੇ ਹੁਣ ਅਸੀਂ ਜਾਣਾ ਹੈ ਗੁਰਦੁਆਰਾ ਸਾਹਿਬ ਭੱਠੀ ਲੈਣ, ਉਸ ਤੋਂ ਬਾਅਦ ਇਹਨਾਂ ਦੇ ਸੂਟ ਲੈਣ ਜਾਣਾ ਦੋਨਾਂ ਜਣੀਆਂ ਦੇ, ਸ਼ੁਭਰੀਤ ਦੇ, ਮਨਪ੍ਰੀਤ ਦੇ ਸੂਟ ਦਿੱਤੇ ਹੋਏ ਨੇ। ਉਹ ਤੁਹਾਨੂੰ ਦੱਸਿਆ ਸੀਗਾ ਪਿਛਲੇ ਵਲੌਗ 'ਚ ਵੀ ਥੋੜ੍ਹੇ ਲੇਟ ਮਿਲਣੇ ਸੀ, ਉਹ ਵੀ ਲੈਣ ਜਾਣਾ 9 ਵਜੇ। ਤੇ ਹਲੇ ਮੇਰੇ ਖਿਆਲ 8 ਵਜੇ ਨੇ ਤੇ 9 ਵਜੇ ਤੱਕ ਉਹ ਸ਼ਾਇਦ ਮਿਲਣਗੇ। ਪਹਿਲਾਂ ਭੱਠੀ ਭੁੱਠੀ ਲੈ ਆਈਏ, ਬਾਕੀ ਤਿਆਰੀਆਂ ਕਰ ਲਈਏ ਤੇ ਫਿਰ ਬਦਾਨਾ ਲੈ ਕੇ ਆਉਣਾ। ਬਾਕੀ ਸਮਾਨ ਤੇ ਅਸੀਂ ਕੱਲ੍ਹ ਲੈ ਆਂਦਾ ਸੀ। ਸ਼ੈਂਪੂ, ਇੱਧਰ ਸ਼ੈਂਪੂ ਚਾਹੀਦਾ। ਠੀਕ ਹੈ ਜੀ, ਠੀਕ ਹੈ ਜੀ। ਤੇ ਪਹਿਲਾਂ ਫਟਾਫਟ ਜਾ ਕੇ ਆਉਂਦੇ ਹਾਂ। ਚੱਲ ਵੀ ਸ਼ੇਰਾ ਉੱਠ, ਚੱਲ ਯਾਰ,
ਮੁਸਕਾਨ, ਇਹ ਮੁਸਕਾਨ।
ਉੱਠ ਜਾ, ਉੱਠ ਜਾ। ਹਾਂਜੀ, finally the day has come ਬਈ ਹੁਣ ਮਨਪ੍ਰੀਤ ਨੂੰ ਚੌਂਕੇ ਚੜਾਇਆ ਜਾਏਗਾ ਤੇ ਮਨਪ੍ਰੀਤ ਹੁਣ ਤਿਆਰ ਸ਼ਿਆਰ
ਨੰਨੂ ਕਹਿੰਦੀ, ਮੰਮਾ ਤੁਹਾਨੂੰ ਚੌਂਕੇ ਕਿਵੇਂ ਚੜਾਇਆ ਜਾਏ? ਮੈਂ ਕਿਹਾ ਗੈਸ ਤੇ ਰੱਖ ਦਿੰਦੇ ਨੇ ਬਾਹਰ ਕੇ।
ਆ ਬੜੇ। ਤੇ ਹੁਣ ਬਸ।
ਕਹਿੰਦੀ, ਮੰਮਾ ਫਿਰ ਤੁਹਾਨੂੰ ਦਰਦ ਨਹੀਂ ਹੋਏਗੀ?
ਨੰਨੂ ਦੀਆਂ ਗੱਲਾਂ ਤੇ ਨਿਰਾਲੀਆਂ ਹੀ ਨੇ।
ਯਾਰ ਮੈਂ ਕੀ ਕਰਾਂ, ਕਿੱਡੇ ਕਿੱਡੇ ਕੁਐਸਚਨ ਕਿਵੇਂ ਕਿਵੇਂ ਦਾ ਪੁੱਛਦੀ ਏ।
ਅਜੀਬੋ ਗਰੀਬ ਕੁਐਸਚਨ ਪੁੱਛਦੀ ਹੈ ਨਾ।
ਕਾਕਾ ਅੱਜ ਕਿੰਨੇ ਦਿਨ ਦਾ ਹੋ ਗਿਆ ਹੈ? ਜੇ ਮੈਂ ਕਹਾਂ ਇਹ ਮਹੀਨੇ ਦਾ ਜਾਂ ਦਿਨਾਂ ਦਾ, ਉਹ ਕੀ ਹੁੰਦਾ ਫਿਰ? ਹੁਣ ਮੇਰੇ ਜਿੱਡਾ ਹੋ ਜਾਏਗਾ।
ਉਹ ਯਾਰ ਬੱਚੇ ਦੇ ਦਿਮਾਗ ਹੁੰਦਾ ਨਾ, ਉਹ ਕਿਉਰਿਓਸਿਟੀ ਚੱਲ ਰਹੀ ਹੁੰਦੀ ਦਿਮਾਗ 'ਚ ਨਾ ਬਹੁਤ ਜ਼ਿਆਦਾ, ਬਈ ਹਾਂ ਮੈਨੂੰ ਆਹ ਪਤਾ ਵੀ ਹੋਣਾ ਚਾਹੀਦਾ ਇਹ ਚੀਜ਼ ਕੀ ਹੈ, ਇਹ ਚੀਜ਼ ਕੀ ਹੈ, ਸਾਰਾ ਕੁਝ ਹੈ ਨਾ। ਤੇ ਹੁਣ ਅੱਜ ਫਿਰ ਅਸੀਂ ਇਹ ਦਿਨ ਦਾ ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀ ਤੇ ਅੱਜ ਉਹ ਦਿਨ ਹੈ ਨਾ, ਤੇ ਫਾਈਨਲੀ ਕਾਕੇ ਨੂੰ ਅੰਮ੍ਰਿਤ ਛਕਾਇਆ ਜਾਏਗਾ, ਠੀਕ ਹੈ, ਹੈ ਨਾ। ਬਾਬਾ ਜੀ ਦੀਆਂ ਬਲੇਸਿੰਗਸ, ਆਸ਼ੀਰਵਾਦ, ਵਾਹਿਗੁਰੂ ਦਾ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਮਿਲੇਗਾ ਕਾਕੇ ਨੂੰ ਨਾਲੇ ਮਾਂ ਨੂੰ, ਵੀ ਇਹਨਾਂ ਦੀ ਤੰਦਰੁਸਤੀ ਵਾਸਤੇ, ਲੰਮੀ ਉਮਰ ਵਾਸਤੇ, ਹੈ ਨਾ, ਵੀ ਵਾਹਿਗੁਰੂ ਮਿਹਰ ਕਰੇ ਬਸ।
ਨੰਨੇ
ਹਾਂਜੀ, ਤੇ ਇੱਧਰ ਦੇਖ ਲਓ ਤਿਆਰੀਆਂ ਚੱਲ ਰਹੀਆਂ ਨੇ ਹੈਂ ਪ੍ਰੋਗਰਾਮ ਦੀਆਂ। ਸਭ ਤੋਂ ਵੱਧ ਇਹਨੂੰ ਕਾਕੇ ਨੂੰ ਸਾਡੇ ਨੂੰ ਸ਼ੌਂਕ ਹੈ, ਇਹ ਤਿਆਰੀ ਕਰਦੀ ਫੁੱਲ।
ਤੂੰ ਨੀਚੇ ਆ ਗਿਆ।
ਦੇਖਿਓ ਕਿਵੇਂ ਮੇਕਅਪ ਹੋ ਰਹੇ ਨੇ। ਸ਼ੰਮਾ ਕਰ ਲਿਆ ਕਰੋ ਸ਼ੰਮਾ, ਉਹ ਕਾਕਿਆ ਸ਼ੰਮਾ ਕਰ ਲਿਆ ਕਰ ਹੈਂ।
ਸ਼ਰਮਾ ਮੈਨੂੰ ਨਹੀਂ ਆਉਂਦੀ ਆ, ਮੰਮਾ ਨੂੰ ਆਉਂਦੀ ਆ।
ਕਹਿੰਦੀ ਮੰਮਾ ਨੂੰ ਸ਼ਰਮ ਆਉਂਦੀ ਹੈ।
ਕੋਈ ਬੋਤਲ ਨਹੀਂ।
ਚੋਣਾ ਕਾਕਾ
ਗਿੱਲਾ ਕਰ ਲੈ। ਮੈਂ ਇੱਥੇ ਪਿਆ ਸੀ, ਉੱਥੇ ਅੰਦਰ ਰੱਖਿਆ ਕਾਲਾ ਜਿਹਾ, ਮੈਂ ਸਾਹਮਣੇ ਵੇਖ।
ਭਿੱਜੀ ਜਿਹਾ, ਕਿੰਨੀ ਸੋਹਣੀ ਹੈ ਬੁਰਸ਼ਟ ਜੀ ਪਾਈ, ਬੁਰਸ਼ਟ। ਓਏ ਓਏ ਹੋਏ, ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ।
ਹਾਏ ਹਾਏ, ਸਹੀ ਲਿਆਂਦਾ ਕਰ।
ਹਾਂਜੀ, ਤੇ ਹੁਣ ਲੱਗੇ ਆ ਅਰਦਾਸ ਕਰਨ, ਤੇ ਹੁਣ ਅੰਦਰ ਮੇਰੇ ਖਿਆਲ ਨਾਲ ਚੱਲੇ ਬਾਬਾ ਜੀ ਅਰਦਾਸ ਕਰਨ ਲੱਗੇ ਨੇ। ਮਨਪ੍ਰੀਤ ਹੁਣੀ ਤਿਆਰ ਹੋ ਰਹੀਆਂ, ਬਸ ਥੋੜ੍ਹੀ ਦੇਰ 'ਚ ਹੀ ਅਸੀਂ ਅੰਦਰ ਚੱਲਦੇ ਹਾਂ ਤੇ ਅਰਦਾਸ ਕਰਦੇ ਹਾਂ ਤੇ ਅੰਮ੍ਰਿਤ ਛਕਾਉਂਦੇ ਹਾਂ ਕਾਕੇ ਨੂੰ, ਉਹਦੀ ਮੰਮਾ ਨੂੰ, ਠੀਕ ਹੈ ਜੀ। ਤੇ ਹੁਣ ਅੰਦਰ ਅਰਦਾਸ ਹੋ ਰਹੀ ਹੈ ਤੇ ਬਾਬਾ ਜੀ ਅੰਮ੍ਰਿਤ ਬਣਾ ਰਹੇ,
ਹਰ ਹਰ ਸਦਾ ਜਗਦੀਸ਼।
ਅੰਮ੍ਰਿਤ ਬਣਾਇਆ ਜਾ ਰਿਹਾ।
ਆਪਣਾ ਕਾਰਜ ਆਪ ਸਵਾਰੇ, ਆਪੇ ਤਾਰਨ ਤਾਰੇ, ਕਹੋ ਨਾਨਕ ਸੋ ਮਨ ਬੈਠਾ। ਸੋ ਹੈ ਬੰਕ ਦੁਆਰ ਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੇ ਸੋ।
ਕਾਕਾ ਵੇਖੋ ਸਾਡਾ ਚੁੰਨੀ ਲੈ ਕੇ ਬੈਠੇ ਹੋਏ।
ਆਸ ਸੁਣੋ ਸਗਲਾ ਕੀ ਦਾਸ ਸੁਣੋ ਸੇ ਕੀ ਕਾ ਸੁਣੋ ਕੀ ਪਾਵਰਾ ਸੁਣੋ ਸੁਣੋ
ਦਾ ਨਾਂ ਅਧੀਰਾਜ ਸਿੰਘ। ਅਧੀ
ਆੜਾ।
ਅਧੀ ਅਧੀ ਦੱਦੇ ਨੂੰ ਦੀ।
ਐੜਾ। ਧੱਦੇ ਨੂੰ ਸਿਹਾਰੀ, ਧੱਦੇ ਨੂੰ ਸਿਹਾਰੀ, ਧੱਦੇ ਨੂੰ, ਹਾਂਜੀ। ਰਾਰੇ ਨੂੰ ਕੰਨਾ।
ਅਧੀਰਾਜ ਸਿੰਘ, ਅਧੀਰਾਜ ਸਿੰਘ।
ਹਾਂ, ਬਸ ਠੀਕ ਹੈ। ਰਾਰੇ ਨੂੰ ਕੰਨਾ, ਜੱਜਾ, ਬਸ।
ਅਧੀਰਾਜ ਸਿੰਘ।
ਅਧਿਰਾਜ ਸਿੰਘ।
ਅਧੀਰਾਜ ਸਿੰਘ son of Karanpal Singh.
Karanpal Singh, Karanpal Singh.
Sucha Singh.
Sucha Singh.
Sucha Singh. ਹਾਂਜੀ ਹਾਂਜੀ।
ਰਾਤ ਕਾ ਦੇਗ ਭਾਈ ਪ੍ਰਸ਼ਾਦ ਹੀ ਨਹੀਂ
ਜੀ ਨਹੀਂ ਬਣਾਈ।
ਪੰਜਾਂ ਪਿਆਰਿਆਂ, ਅੰਤਿਮ ਸਾਹਿਬਜ਼ਾਦਿਆਂ, ਪਿਆਰੀਆਂ ਮੁਕਤੀਆਂ ਵਰਤੀਆਂ ਜਤੀਆਂ ਜਤੀਆਂ ਮੈਂ ਜਤਨ ਤੱਕਿਆ ਨਾਨਕ ਹੋਣੀ ਸਦਾ ਬੇਨਤੀ ਲਾਈ ਕਿ ਵਾਹਿਗੁਰੂ ਜੀ ਧਿਆਨ ਕਰਨਾ ਪਿਆਰ ਪਿਆਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਜਿਹੜਾ ਸਿੰਘਾ ਆਪਣੀਆਂ ਘਰੇ ਸੀ ਕਿਤੇ ਵੰਡ ਵੰਡ ਪਾਈ ਕੋਟਿਆਂ ਮੰਗ ਰੱਖਿਆ ਤੇ ਘਰੇ ਤਾਂ ਨਾਲ ਸਿੱਖੀ ਕੇ ਸੰਤ ਅੰਦਰ ਵਾਹਿਗੁਰੂ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ।
ਵਾਹਿਗੁਰੂ।
ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੂੰ ਆ ਜਾ। ਇਹਨਾਂ ਨੇ ਸਿਰ ਤੇ ਕਪੜਾ ਬੰਨ੍ਹ ਕੇ।
ਬੋਲੇ ਸੋ ਨਿਹਾਲ। ਸਾਰੇ ਪਰਿਵਾਰ ਨੂੰ ਵਧਾਈਆਂ ਜੀ ਬਹੁਤ ਬਹੁਤ। ਬਾਕੀਆਂ ਨੂੰ ਵਰਤਾ ਦਿੰਦੇ, ਚਮਚੇ ਨਾਲ ਵਰਤਾ ਦਿੰਦੇ ਬਾਕੀਆਂ ਨੂੰ।
ਹਾਂਜੀ, ਆ ਜਾਈਏ ਇੱਧਰ ਮੋੜ। ਤੁਸੀਂ ਲੈ ਲਿਆ ਬੱਚੇ ਦੇ ਹੌਲੀ ਹੌਲੀ ਐਵੇਂ ਨਹੀਂ।
ਅੱਗੇ ਹੋ ਜਾਓ ਮਾੜਾ। ਚਲੋ ਬੇਟਾ, ਤੂੰ ਕਿੱਥੇ ਸੀ?
ਅੱਗੇ ਚੱਲ, ਅੱਗੇ ਚੱਲ, ਅੱਗੇ ਚੱਲ, ਅੱਗੇ ਚੱਲ। ਮੰਮੀ ਪਿੱਛੇ ਹੋ।
ਹੋ ਜਾ ਪੁੱਤ ਅੱਗੇ ਤੂੰ ਵੀ। ਪਹਿਲਾਂ ਚਾਚੇ ਨੂੰ ਕਰਨਾ। ਖੜ ਜਾ, ਖੜ ਜਾ। ਵਾਹਿਗੁਰੂ। ਆ ਜਾ ਕਾਕੇ ਹੁਣ।
ਅੱਗੇ ਅੱਗੇ ਹੋ।
ਅੱਗੇ ਹੋ ਜਾ ਬੇਟਾ। ਹਾਂ, ਚੰਗੀ ਤਰ੍ਹਾਂ ਵੀ ਡੁੱਲਣਾ ਨਹੀਂ ਚਾਹੀਦਾ।
ਡੁੱਲਣਾ ਚਾਹੀਦਾ।
ਛਕ।
ਚਲੋ।
ਹੋਰ ਰੁਕ ਜਾ, ਰੁਕ ਜਾ ਬੇਟਾ, ਹਲੇ ਰੁਕ ਜਾ। ਦੋ ਵਾਰੀ ਹੋਰ। ਵਾਹਿਗੁਰੂ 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 ਵਾਹਿਗੁਰੂ। ਚਲੋ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਓਏ ਹੋਏ ਹੋਏ ਹੋਏ, ਕਿੰਨਾ ਸੋਹਣਾ ਸੂਟ ਪਾਇਆ ਮੇਰੇ ਕਾਕੇ ਨੇ, ਜਾਨੂ ਨੇ, ਯੋਨੇ ਨੇ, ਗੁੱਗੂ ਨੇ। ਨਵਾਂ ਸੂਟ ਹੈ, ਫੋਟੋ ਖਿੱਚਣੀ ਹੈ। ਅੱਛਾ ਜੀ, ਵੈਰੀ ਗੁੱਡ। ਕਿੰਨਾ ਸੋਹਣਾ ਲੱਗ ਰਿਹਾ ਯਾਰ।
ਮੰਮਾ, ਜਿਵੇਂ ਵਾਲ ਖੁੱਲੇ ਛੱਡ ਦਿਓ।
ਉਹ
ਪਲੀਜ਼। ਮੇਰਾ
ਪਲੀਜ਼ ਕਦੀ ਪਲੀਜ਼ ਵਾਲ ਖੁੱਲੇ ਛੱਡਣ ਦਾ ਮਨ ਕਰ।
ਮੈਂ
ਜ਼ਿਆਦਾ ਫੈਸ਼ਨ ਨਹੀਂ ਕਰੀਦੇ। ਆਹੋ ਅਮੀਨ ਆਹੋ। ਹਾਂਜੀ, ਆਜੋ ਆਜੋ ਆਜੋ, ਲੰਗਰ ਲੱਗਣ ਲੱਗਾ, ਠੰਡੇ ਦਾ ਲੰਗਰ। ਮਨਪ੍ਰੀਤ, ਠੰਡੇ ਦਾ ਲੰਗਰ।
ਆਏ ਆਏ, ਬਸ ਲੈ ਲਈ
ਆਜੋ ਆਜੋ ਆਜੋ, ਠੰਡੇ ਦਾ ਲੰਗਰ ਲੱਗਣ ਲੱਗਾ। ਲਾ ਦੀਆਂ ਫਰਿੱਜਾਂ 'ਚ। ਓਹੋ, ਜਗ੍ਹਾ ਹੀ ਹੈ ਨਹੀਂ ਭਾਈ ਇਹਦੇ 'ਚ ਤਾਂ, ਧੱਕੇ ਨਾਲ ਹੀ। ਚਲੋ ਕੋਈ ਗੱਲ ਨੀ। ਤੇ ਆਹ ਡਿਸਪੋਜ਼ੇਬਲ ਲਿਆਓ ਵੀ। ਕਦੋਂ ਵਰਤਾਣਾ ਸ਼ੁਰੂ ਕਰਨਾ ਸੰਗਤੋ? ਉਹ ਕਦੋਂ ਵਰਤਾਈਏ, ਕਦੋਂ ਵਰਤਾਣਾ ਮਨਪ੍ਰੀਤ ਲੰਗਰ?
ਅਜੇ ਤੇ ਬਣਦਾ ਪਿਆ।
ਬਣਦਾ ਵੇ। ਉਹ ਲੈ ਆਵੇ ਆਵੇ, ਓ ਸ਼ੁਭਰੀਤ ਨੇ ਚਾਹ ਡੋਲਤੀ। ਵਾਹ ਵਾਹ ਵਾਹ, ਕੀ ਬਾਤ ਹੈ, ਕਿਆ ਚਾਹ ਡੋਲੀ ਹੈ, ਵਾਹ ਵਾਹ, ਕਿਆ ਚਾਹ ਡੋਲੀ, ਵਾਹ ਵਾਹ, ਕਿਆ ਚਾਹ ਡੋਲੀ, ਸ਼ਾਬਾਸ਼। ਟਾਈਟਲ ਪੈ ਜਾਣਾ ਇਹ, ਕਾਕੇ ਨੂੰ ਛਕਾਇਆ ਅੰਮ੍ਰਿਤ, ਨਹੀਂ ਕਾਕੇ ਨੂੰ ਛਕਾਇਆ ਅੰਮ੍ਰਿਤ ਤੇ ਸ਼ਬਰੀ ਨੇ ਡੋਲਦੀ ਚਾਹ। ਓ ਚਾਹ ਕਿਵੇਂ ਡੁੱਲ ਗਈ ਯਾਰ, ਕਮਾਲ ਹੋ ਗਈ ਵੈਸੇ।
ਚੱਪਲ ਦੇਣੀ ਆ।
ਕੀ ਕਹਿ ਰਿਹਾ ਤੂੰ?
ਮੈਂ ਕਹਿ ਰਿਹਾ ਇੱਥੇ ਮਹਿਮਾਨ ਹੀ ਬੜੇ ਜ਼ਿਆਦਾ ਆ।
ਮੈਂ ਫੋਨ ਕਰਦਾ ਰਹੂੰਗਾ।
ਆ ਜਾਓ, ਉਹ ਚਾਚੀ ਕਿੱਥੇ ਹੈ?
ਬੜੀ ਖਰਾਬ ਆ। ਕਹਿੰਦੀ ਇੰਨੇ ਮਹਿਮਾਨ ਆ ਰਹੇ ਨੇ ਤੇ ਅਸੀਂ ਕੋਲਡ ਡਰਿੰਕ ਕਿੱਥੋਂ ਮੰਗਾਵਾਂਗੇ ਇੰਨੀ?
ਇਹ ਗੁੱਡੀ ਦਾ ਟੀਵੀ ਆ ਗਿਆ।
ਉਹ ਤਾਂ ਮੈਂ ਲੈ ਆਇਆ ਕੋਲਡ ਡਰਿੰਕ ਦੇ ਹੈ ਓਏ।
ਲੈ ਉਹ ਤੇ 10 ਕਿਲੋ ਦੀ ਆ।
ਐ ਵੇ ਕਿੰਨੇ ਮਹਿਮਾਨ ਆਏ ਨੇ, ਐ ਵੇ ਛੋਟੇ ਛੋਟੇ ਮਹਿਮਾਨ ਐ ਵੇ। ਉਧਰ ਗੋਲੂ ਸਿੰਘ ਵੀ ਆਇਆ। ਇਧਰ ਵਿਖਾ ਦਈਏ। ਸੋਰੀ ਸੋਰੀ, ਉਹ ਇੱਧਰ ਤੇ ਹੈ ਹੀ ਨਹੀਂ ਮਹਿਮਾਨ, ਇੱਧਰ ਮਹਿਮਾਨ ਨੇ।
ਇੱਕ ਤੇ ਇੰਨੀ ਜ਼ਿਆਦਾ ਗਰਮੀ, ਉੱਪਰੋਂ ਦੀ ਸਾਨੂੰ ਬਾਰ-ਬਾਰ ਬਾਰ-ਬਾਰ ਜਾਣਾ ਪੈ ਰਿਹਾ, ਬਾਰ-ਬਾਰ ਕੋਈ ਨਾ ਕੋਈ ਕੰਮ ਯਾਦ ਆ ਜਾਂਦਾ, ਕੋਈ ਨਾ ਕੋਈ ਚੀਜ਼ ਯਾਦ ਆ ਜਾਂਦੀ ਹੈ, ਫੇਰ ਸਾਨੂੰ ਭੱਜਣਾ ਪੈਂਦਾ ਦੋਨਾਂ ਨੂੰ। ਇੱਕ ਤਾਂ ਧੁੱਪ ਇੰਨੀ ਤੇਜ਼, ਅੱਗੇ ਇੰਨਾ ਸੋਹਣਾ ਮੌਸਮ ਹੁੰਦਾ ਤੇ ਅੱਜ ਪ੍ਰੋਗਰਾਮ ਹੈ, ਵਾਹਿਗੁਰੂ ਸੱਚੇ ਪਾਤਸ਼ਾਹ, ਤੇ ਅੱਜ ਗਰਮੀ ਪੈ ਗਈ ਹੈ, ਕਮਾਲ ਹੀ ਹੋਈ ਪਈ ਯਾਰ। ਹਾਂਜੀ, ਤੇ ਹੁਣ ਇਹ ਲੱਡੂ ਵੰਡਣ ਦੀ ਰਸਮ ਅਦਾ ਹੋਣ ਲੱਗੀ ਹੈ, ਲੱਡੂ ਵੰਡਣ ਚੱਲੀਆਂ ਨੇ ਤੇ ਮਨਪ੍ਰੀਤ ਵੀ ਜਾ ਰਹੀ ਲੱਡੂ ਵੰਡਣ, ਮੰਮੀ ਮੁੰਡੇ ਦੀ, ਮੁੰਡੇ ਦੀ ਮੰਮਾ,
ਈਸ਼ਾ ਨੂੰ ਬੁਲਾ ਮੈਂ ਸਾਰੀਆਂ ਕੁੜੀਆਂ ਨੂੰ।
ਦਾਦੀ ਦਾਦੀ ਕਰ
ਮੁੰਡੇ ਦੀ ਦਾਦੀ, ਸਾਰੇ ਜਣੇ ਚੱਲੇ ਲੱਡੂ ਵੰਡਣ।
ਦਾਦੀ ਕਹਿੰਦੀ ਮੈਂ ਨਹੀਂ ਜਾਣਾ।
ਦਾਦੀ ਜਾਣਾ ਪੈਣਾ, ਲੱਡੂ ਦਾਦੀ ਵੰਡਦੀ ਹੁੰਦੀ ਹੈ, ਘਰ ਦਾ ਮੈਂਬਰ ਕੋਈ ਵੰਡਦਾ ਹੁੰਦਾ, ਬਾਹਰ ਸਾਰੇ ਬਾਹਰਲੇ ਥੋੜੀ ਹੁੰਦੇ ਨੇ।
ਮੈਂ ਨਹੀਂ ਜਾਂਦੀ। ਉਹ ਸਾਰੇ ਘਰ ਦੇ ਹੀ ਨੇ।
ਨਹੀਂ, ਘਰ ਦੇ ਤੇ ਸਾਰੇ ਹੀ ਨੇ, ਪਰ ਇੱਕ ਜਿਹੜਾ ਮਾਂ ਦੇ
ਨਾ ਨਾ, ਇਹ ਸਾਰੇ ਘਰ ਦੇ ਹੀ ਨੇ।
ਉਹਦੇ ਘਰ ਦੇ ਨੇ, ਮਾਂ ਤੇ ਹੋਣੀ ਚਾਹੀਦੀ ਨਾਲ, ਜਾਂ ਦਾਦੀ ਜਾਂ ਮਾਂ ਇੱਕ।
ਕਿਉਂ ਨਾ, ਮਾਂ ਨਾਲ ਹੀ ਏ। ਓਹੋ, ਤੂੰ ਰੋਲਾ ਨਾ ਪਾਇਆ ਕਰ।
ਚੱਲ ਠੀਕ ਹੈ,
ਰੋਸ਼ਨੀ, ਇਹ ਦੱਸਿਆ ਇਹਨੂੰ ਸਾਰੀ ਗੱਲ ਹੈ ਡੱਬਿਆਂ ਬਾਰੇ ਤੇ ਇਹ ਚਾਰ ਚਾਰ ਲੱਡੂ ਆਪਣੇ।
ਇੱਧਰ ਆ ਜਾਓ। ਕੋਈ ਲੱਡੂ ਵੰਡਣ ਚੱਲੀਆਂ ਨੇ ਕੁੜੀਆਂ। ਆ ਲੈਣ ਦੋ ਉਹਨਾਂ ਨੂੰ ਵੀ, ਆ ਸਿਆਣੀਆਂ ਥੋੜੀਆਂ ਸਿਆਣੀਆਂ ਹੋਰ ਆ ਜਾਣ ਨਾ, ਦੋ ਤਿੰਨ, ਇੱਕ ਦੋ ਸਿਆਣੀਆਂ ਤਾਂ ਹੈਗੀਆਂ, ਬਾਕੀ ਨਿਆਣੀਆਂ ਨਾ, ਦੋ ਸਿਆਣੀਆਂ। ਚਲੋ ਚਲੋ,
ਬਾਜੀ ਮੇਰੀ ਚੁੰਨੀ ਲੈ ਜਾਓ ਜਾ ਕੇ।
ਅੱਛਾ ਠੀਕ ਹੈ ਠੀਕ ਹੈ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਵਧੀਆ ਤਰੀਕੇ ਨਾਲ ਵੰਡ ਕੇ ਆਇਓ। ਮੈਂ ਕਿਹਾ ਵਧੀਆ ਤਰੀਕੇ ਨਾਲ ਵੰਡ ਕੇ ਆਇਓ। ਚਲੋ ਚਲੋ, ਸ਼ਾਬਾਸ਼। ਉਹ ਇੱਧਰ ਤੇ ਦੇ ਦੋ, ਇੱਧਰ ਰਹਿ ਛੱਡਤਾ ਘਰ ਤੁਸੀਂ। ਅੱਛਾ, ਮੈਂ ਕਰਿਆ ਛੱਡਤਾ ਘਰ। ਅੱਛਾ ਅੱਛਾ, ਚਲੋ ਚਲੋ, ਸ਼ਾਬਾਸ਼।
ਤੇ ਅੰਦਰ ਵੜ ਜਾ ਕਰ ਤੂੰ ਫਟਾਫਟ ਫੜਾ ਕੇ।
ਅਮੇ ਪ੍ਰਿਯਾਂਸ਼ੀ ਕੀ ਦਾਦੀ ਨੂੰ ਕਹੇ, ਉਹਦੀ ਪ੍ਰਿਯਾਂਸ਼ੀ ਦੀ ਮੰਮੀ ਨੂੰ, ਦੋਨਾਂ ਨੂੰ ਹੀ। ਮੰਮੀ ਦੋ, ਇੱਕ ਇੱਕ ਦੋ।
ਦੋ ਕਿ ਇੱਕ? ਇੱਕ ਬਾਅਦ ਚ ਦਿੰਦੇ।
ਪ੍ਰਿਯਾਂਸ਼ੀ ਦਾਦੀ ਨੂੰ ਦੇ ਦੋ। ਨਹੀਂ ਨਹੀਂ, ਦਾਦੀ ਉਹ ਇਹਨੇ ਦੋ ਹੀ ਦਿੱਤੇ ਨੇ।
ਚੱਲ ਕੋਈ ਗੱਲ
ਬਸ ਠੀਕ ਹੈ ਠੀਕ ਹੈ,
ਨਹੀਂ, ਉਹਨਾਂ ਨੂੰ ਬਾਅਦ ਚੱਲ ਕੋਈ।
ਬਸ ਠੀਕ ਹੈ। ਉਹ ਫਿਰ ਨਿਆਣਾ ਥੋੜੀ ਨਾ, ਗਰਮੀ ਹੈ।
ਇੱਕ ਪ੍ਰਿਆਂਸ਼ੀ। ਆਇਆ ਏਦਾਂ ਹੀ ਆਇਆ। ਕਿੱਥੇ ਜਾ ਰਹੇ ਨੇ?
ਆਇਓ ਆਇਓ, ਆਹੋ ਤੁਸੀਂ ਚੱਲ ਜਾਓ ਨਾਲ। ਮਮਤਾ, ਤੁਸੀਂ ਚੱਲ ਜਾਣਾ ਹੀ ਨਾਲ। ਕਿੱਧਰ ਗਈ? ਅੱਛਾ, ਥੱਲੇ ਦੇ ਦਾ, ਇੱਧਰ ਦੇ ਦਾ। ਆ ਰਹਿ ਗਏ 5 ਦਿਨ, ਅਗਲੇ ਹਫਤੇ ਹੋ ਜਾਣਾ। ਹਾਂਜੀ ਹਾਂਜੀ। ਨਹੀਂ, 29 ਤਰੀਕ ਨੂੰ ਹੋਇਆ ਸੀ, 31 ਦਾ ਮਹੀਨਾ ਸੀ ਨਾ। ਅੱਜ 3 ਤਰੀਕ ਹੋ ਗਈ ਹੈ। ਹਾਂ, ਨਹੀਂ, 5 ਦਿਨ। ਹਾਂਜੀ ਹਾਂਜੀ। ਰੋਟੀ ਪਾਣੀ ਅਸੀਂ ਛੱਤ ਤੇ ਬਣਵਾ ਰਹੇ ਸੀ। ਧੁੱਪ ਬੜੀ ਚੜ੍ਹੀ, ਸਵੇਰੇ ਠੀਕ ਸੀ ਮੌਸਮ।
ਉਹ ਪਈਆਂ ਸਬਜ਼ੀਆਂ।
ਆਹ ਆਇਆ ਗੋਲੂ, ਆਇਆ।
ਨਾ ਨਾ ਸਬਜ਼ੀ ਹੈ।
ਮਟਰ ਪਨੀਰ ਆ ਹੁਣ ਕੜਛੀ ਮਾਰ ਲਓ ਮਟਰ।
ਉਹ ਉੱਤੇ ਥੱਲੇ ਜਾ ਕੇ ਵੱਜ ਜਾਏਗੀ।
ਆਹੋ, ਮੈਂ ਕੜਛੀ, ਇੱਕ ਮਿੰਟ।
ਆਹ ਦੇਖੋ, ਕੜਛੀ ਹੱਥ ਮਾਰ ਲਓ।
ਠੀਕ ਹੈ।
ਠੀਕ ਆ ਨਾ? ਗਾੜਾ ਤੇ ਨਹੀਂ?
ਨਹੀਂ, ਠੀਕ ਹੈ ਜੀ।
ਜ਼ਿਆਦਾ ਪਤਲਾ ਵੀ ਨਹੀਂ ਵਧੀਆ ਲੱਗਣਾ।
ਹੂੰ, ਚੱਕ ਲਓ।
ਲੈ ਲਓ, ਲੈ ਲਓ ਗੋਭੀ। ਹਾਂਜੀ, ਗੋਭੀ ਵਾਲੇ ਵੀ ਹਿਲਾ ਲਿਓ ਨੀਚੇ ਲਿਜਾ ਕੇ। ਦੇਖ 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 ਦੇਖ, ਵਿੱਚ ਗਿਆ, ਵਿੱਚ ਡਿੱਗ ਗਿਆ। ਰੱਖ ਲਓ ਕੁਛ ਉੱਤੇ, ਆਹ ਰੱਖ ਲਓ।
ਉੱਤੇ ਉਹ ਢੱਕਣ ਰੱਖ ਲਓ ਨਾ।
ਢੱਕਣ ਆ ਜਾਂਦਾ ਤਾਂ ਹੀ।
ਇਹ ਨਹੀਂ ਆਉਣਾ। ਆਹ ਪਰਾਤ ਆ ਜਾਣੀ ਛੋਟੀ ਜਿਹੀ, ਉਹ ਦੇਖੀ।
ਤੇਰੀ ਵਾਰੀ ਮੈਂ ਕਰ ਲਾਂਗਾ ਕੰਮ, ਠੀਕ ਹੈ।
ਇਹ ਵੀ ਗੱਲ ਠੀਕ। ਬਸ ਤਾਂ ਪ੍ਰਸ਼ਾਦ ਬਣ ਜਾਣਾ ਹੁਣ ਤੇ ਰੋਟੀ।
ਹਾਂਜੀ ਹਾਂਜੀ, ਠੀਕ ਹੈ।
ਕੀ ਹੈਗਾ?
ਹੈਂ?
ਤੇ ਉਹ ਰੋਟੀਆਂ ਚੋਪੜੀਆਂ।
ਰੋਟੀਆਂ ਲੈ ਕੇ। ਹਾਂ, ਘਿਓ ਮੰਗਾ, ਥੱਲਿਓ ਮੰਗਾ। ਘਿਓ ਫੜਾਇਓ ਉੱਪਰ ਰੋਟੀਆਂ ਵਾਸਤੇ, ਘਿਓ ਰੋਟੀਆਂ ਵਾਸਤੇ।
ਮੇਰੀ ਗੱਲ ਸੁਣੋ, ਮਿੱਠਾ ਨਹੀਂ ਬਣਿਆ ਅਜੇ ਤੱਕ।
ਮਿੱਠਾ ਬਣ ਰਿਹਾ ਬਸ ਥੋੜੀ ਦੇਰ ਚ।
ਬਸ ਫਿਰ ਲੈ ਆਇਓ ਤੇ ਗੈਸ ਤੇ ਰੱਖੋ।
ਠੀਕ ਹੈ।
ਅਜੀ ਕੋਈ ਨਹੀਂ ਹੋਣੀ।
ਸਬਜ਼ੀ ਪਾਵਾਂ? ਸਬਜ਼ੀ ਇੱਧਰ ਪਾਵਾਂ ਹੀ। ਤੁਸੀਂ ਸਬਜ਼ੀ ਲੈਣੀ?
ਨਹੀਂ, ਇਹ ਮੈਂ ਥੋੜੇ ਪਲੇਟ ਲਿਆ ਕੇ ਇਹਨੂੰ ਪਾ ਕੇ ਦੇਵਾਂਗਾ।
ਵੀਡੀਓ ਬਣਨੀ, ਪਿੱਛੇ ਸ਼ਬਦ ਲਾ ਦੇਣਾ ਵਿਆਹ ਵਾਂਗੂ। ਹੈਂ ਡੈਡੀ, ਮੈਂ ਵੀਡੀਓ ਬਣਨੀ, ਨਾਲ ਪਿੱਛੇ ਸ਼ਬਦ ਲਾ ਦੇਣੇ ਨੇ ਵਿਆਹ ਵਾਂਗੂ।
ਕੀ?
ਆਹੋ ਵੈਸੇ
ਨਹੀਂ ਉਹ ਲਾਰੇ ਬਾਬੇ ਨਾਨਕ ਦੇ 20 ਰੁਪਏ ਦਾ ਲੰਗਰ ਹੀ।
ਆਹੋ ਆਹੋ।
ਹੈਂ? ਦਹੀਂ ਨੂੰ ਪਲੇਟ ਚਾਵਲ ਪਾ ਦੇ।
ਵਾਹ ਜੀ ਵਾਹ, ਵੇਖ ਲੋ ਕੁੜੀਆਂ ਕਿਵੇਂ ਸੇਵਾ ਕਰ ਰਹੀਆਂ ਬਈ। ਸ਼ਾਬਾਸ਼ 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 ਸ਼ਾਬਾਸ਼।
ਇਹ ਰੋਟੀ ਲੈ ਜਾ।
ਬਾਬੇ ਨਾਨਕ ਦਾ ਲੰਗਰ ਲੱਗਾ ਹੋਇਆ। ਵਾਹ ਜੀ ਵਾਹ।
ਮੈਂ ਉਧਰ ਘੁਮਾਇਆ ਗਿਆ ਤੂੰ ਨਾਲ ਆਪਣੀ ਖਾ ਲੈ, ਤੂੰ ਵੀ ਖਾ ਲੈ।
ਉਹ ਸਬਜ਼ੀ ਪਾ ਦੋ।
ਲਾ ਮਨਪ੍ਰੀਤ ਹੁਣ ਕੱਲੀ ਰੋਟੀ ਖਾਣ ਲੱਗੀ ਮੇਰੇ ਤੋਂ ਬਿਨਾਂ।
ਦੋਨੇ ਖਾਓ ਇਕੱਠੇ।
ਖਾ ਲੈ ਖਾ ਲੈ।
ਅੱਜ ਅੱਜ ਤਾਂ ਜੂਠਾ ਖਾ
ਖਾ ਲਓ ਤੁਸੀਂ ਵੀ।
ਨਹੀਂ ਨਹੀਂ, ਹੁਣ ਇਹ ਉਹ ਕਰਨ ਲੱਗੀ ਵੀ ਸਾਡੇ ਰਿਵਾਜ ਹੈ ਬਈ ਮਾਂ ਜਿਹੜੀ ਆ ਉਹ ਬੱਚੇ ਨੂੰ ਲੈ ਕੇ ਗੋਦੀ 'ਚ ਤੇ ਫੇਰ ਰੋਟੀ ਖਾਂਦੀ ਹੈ।
ਸਕਦਾ।
ਮੰਨੀ, ਇੱਧਰ ਹੋ ਜਾਏ।
ਤੇ ਬਸ ਇਹ ਹੈ ਵੀ ਬੱਚੇ ਦੀ ਅੱਖ ਉੱਖ 'ਚ ਨਾ ਸਿੱਟ ਦੇ,
ਉਹੀ ਤੇ ਡਰ ਵੀ ਕਿਤੇ ਉੱਤੇ ਨਾ
ਚੋਲ ਨਾ
ਬੱਚੇ ਦੇ ਮੂੰਹ ਤੇ ਨਾ ਡੋਲ, ਰਾਇਤਾ ਹੀ ਨਾ ਡੋਲ ਦੀ, ਕਿਸੇ ਚਿੱਟਾ ਹੋ ਜਾਣਾ ਉਹਨੇ।
ਡੁੱਲ ਜਾਵੇ। ਸ਼ੋਰ ਸ਼ੋਰ ਬੋਲੋ।
ਹੋਰ
ਆਰਾਮ ਨਾਲ ਹੀ ਖਾਵਾਂਗੀ।
ਚੱਲ ਖਾ ਲਾ ਖਾ ਲਾ, ਕੋਈ ਗੱਲ ਨਹੀਂ।
ਉਹ ਫੜਾਇਓ ਸਬਜ਼ੀ। ਸਬਜ਼ੀ ਤੇ ਹਮਲਾ ਹੋ ਗਿਆ।
ਲੈ ਗਰਮ ਵੀ ਹੈ ਭਰਾਵਾ, ਧਿਆਨ ਨਾਲ।
ਚਾਚੀ ਮਾਂ ਵੀ ਖਾਏਗੀ ਨਾਲ।
ਹੋਰ
ਹੋਰ
ਦੋਨੇ ਮਾਵਾਂ ਖਾਣ ਲੱਗੀਆਂ ਨੇ।
ਚਮਚ
ਨਹੀਂ ਬਣਾਉਂਦਾ ਤੇਰੀ ਵੀਡੀਓ, ਤੂੰ ਵੱਡੀ ਰੇਖਾ।
ਮੂੰਹ ਦੀ ਨਹੀਂ ਬਣਾਉਂਦੇ, ਹੱਥਾਂ ਦੀ ਬਣਾ ਸਕਦੇ। ਹਾਂਜੀ ਲੈ ਲੈ, ਹਾਂਜੀ ਸਰਾਣਾ ਵੀ ਚੱਕ ਲੈ, ਫੇਰ ਨਾ ਸਿਰ ਲਾਣ ਹੀ ਨੀ ਲੱਗਾ।
ਹੈਂ?
ਹਨਾ ਹੈ ਕੀ ਹੁਣ ਮੰਮਾ ਨਾ ਗੁੱਸੇ ਹੋਣਗੇ। ਦਾਲ ਵੀ ਲੈ ਲੈਣਾ ਨਾਲ।
ਲੈ ਵੀ ਕਾਕਾ ਵੱਡਾ ਹੋ ਕੇ ਵੇਖੇਗਾ ਵੀ ਹਾਂ ਮੇਰੀ ਮਾਂ ਨੇ ਇਹ ਕੰਮ ਕੀਤਾ ਸੀ,
ਮੇਰੀ ਮਾਂ ਨੇ ਰੋਟੀ ਖਾਧੀ ਗੋਦੀ 'ਚ ਲੈ ਕੇ, ਗੋਦੀ 'ਚ ਲੈ ਕੇ ਰੋਟੀ ਖਾਧੀ ਸੀ।
ਗੋਦੀ 'ਚ ਲੈ ਗਏ। ਆਹੋ, ਇਹਨਾਂ ਕੀ ਹੁੰਦਾ ਵੈਸੇ?
ਬੱਚੇ ਨੂੰ ਸਿਦਕ ਰਹਿੰਦਾ ਹੈ ਨਾ।
ਹਾਂ, ਸਿੱਧ ਰਹਿੰਦਾ ਇਹ ਆਪਣੇ ਰਸਮ ਹੀ ਹੁੰਦੀ ਹੈ ਵੀ ਹਾਂ ਵੀ ਉਹਦਾ ਖਾਣਾ ਫਿਰ ਖਾਣੀ ਫਿਰ ਅੱਜ ਵੀ ਹਾਂ।
ਆਹੋ ਆਹੋ। ਚੱਲ ਉਹਦਾ ਕਾਕਾ ਸਾਡਾ
ਜਿਵੇਂ ਬੱਚਾ ਕਹਿੰਦਾ ਮੈਂ ਤਾਂ ਕਾਕਾ ਵੀ ਖਾਂਦਾ।
ਨੰਨੂ ਲੈ ਕੇ ਵੀ ਖਾਧੀ ਸੀ ਰੋਟੀ।
ਹੂੰ।
ਨੰਨੂ ਤੈਨੂੰ ਵੀ ਐਂ ਬਿਠਾ ਕੇ ਖਾਧੀ ਸੀ ਮੰਮਾ ਨੇ ਗੋਦੀ 'ਚ ਪਾ ਕੇ, ਪਰ ਹੁਣ ਤੂੰ ਗੋਦੀ 'ਚ ਆਣੀ ਨਹੀਂ ਨਾ।
ਪਤਾ ਹੈ ਤੈਨੂੰ?
ਹੈ ਕਾਕੇ?
ਆਣੀ ਨੀ? ਕੋਈ ਗੱਲ ਨੀ, ਕਾਕੇ ਨੂੰ ਮੰਮਾ ਨੂੰ ਲੈ ਕੇ ਗੋਦੀ 'ਚ ਕਾਕੇ ਨੂੰ ਖਾ ਲੈ ਤੇ ਫਿਰ ਤੈਨੂੰ।
ਚਿੰਨੂ ਯਾਦਵ ਆਇਆ ਹੈ, ਚਿੰਨੂ ਯਾਦਵ। ਚਿੰਨੂ ਦੇਖ ਲੈ। ਅੱਛਾ ਵੀਡੀਓ ਦੇਖੀ ਕਿੱਦਾਂ ਸ਼ਰਮਾ ਰਿਹਾ, ਦੇਖੀ
ਪਲੇਟ ਨਹੀਂ ਦੋਨਾਂ ਭੈਣਾਂ ਇੱਕੋ ਜਿਹੀ ਦੇ ਦੀ।
ਯਾਰ। ਸੰਗਤ ਪਾਗਲਾ ਸੰਗਤ ਹੁੰਦੀ ਹੈ, ਲੰਗਰ ਛਕਦੀ ਹੈ, ਫਿਰ ਕੀ ਹੋ ਗਿਆ ਵੀਡੀਓ ਬਣ ਗਈ ਤਾਂ।
ਸਹੀ ਗੱਲ ਆ ਬਾਈ।
ਲੈ ਹੋਰ ਹੋਰ ਕੀ, ਉਹ ਇੱਕ ਸੰਗਤ ਉਹ ਉੱਪਰ ਬੈਠੀ ਬੈੱਡ ਤੇ ਸੋਨੂ।
ਬਾਹਰ ਨੂੰ ਸਮਝਦੇ ਨਹੀਂ।
ਸੋਨੂ ਯਾਦਵ। ਓਏ, ਐਨੇ ਰੱਖਿਆ ਆਪਣਾ ਨਾਮ ਸੋਨੂ ਯਾਦਵ, ਪਤਾ ਤੈਨੂੰ? ਆਹੋ, ਇਹਨੇ ਆਪਣੀ ਆਈਡੀ ਰੱਖੀ ਸੋਨੂ ਯਾਦਵ ਹੈ ਚੰਨੂ।
ਰੋਸ਼ਨੀ ਕੋਲੀ ਇੱਕ ਇੱਕ ਹੋਰ।
ਹਾਂਜੀ, ਤੇ ਹੁਣ ਅਸੀਂ ਵਿਹਲੇ ਹੋ ਚੁੱਕੇ ਹਾਂ ਕਿਉਂਕਿ ਸਾਰੇ ਮਹਿਮਾਨ ਹੁਣ ਜਾ ਚੁੱਕੇ ਨੇ ਤੇ ਨੰਨੂ ਸਾਡਾ ਸੌਂ ਚੁੱਕਿਆ ਹੈ ਨਾ, ਤੇ ਸਾਰਿਆਂ ਰੈਸਟ ਰੁਸਟ ਕਰ ਲਈ, ਪਰ ਆਪਣੀ ਰੈਸਟ ਕੋਈ ਨਹੀਂ ਹੋਈ। ਅਸੀਂ ਹੁਣ ਫੇਰ ਗਏ ਸੀਗੇ, ਬਾਜ਼ਾਰ ਗਏ ਆ ਤੇ ਖਾਲੀ ਡੱਬੇ ਥੋੜੇ ਲੈ ਗਏ ਕਿਉਂਕਿ ਸਾਰੇ ਕਹੀ ਜਾਂਦੇ ਸਾਨੂੰ ਡੱਬੇ 'ਚ ਪਾ ਕੇ ਦਿਓ, ਡੱਬੇ 'ਚ ਪਾ ਕੇ ਦਿਓ।
ਹੂੰ।
ਤੇ ਫੇਰ ਹੁਣ ਡੱਬੇ ਲੈ ਕੇ ਆਏ ਆ ਥੋੜੇ ਜਿਹੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਥੋੜੀ ਦੇਰ 'ਚ। ਤੇ ਫਿਲਹਾਲ ਅਸੀਂ ਫੋਟੋ ਫੋਟੋ ਖਿਚਾ ਰਹੇ ਸੀਗੇ ਹਨਾ, ਤੇ ਮੰਮੀ ਨੂੰ ਬੁਲਾਈਏ ਨਾ, ਮੰਮੀ ਆਈ ਨਹੀਂ ਰਹੀ, ਘੰਟਾ ਹੋ ਗਿਆ ਬਾਹਰ ਹੀ ਨਹੀਂ ਮੰਮੀ।
ਮਨੀ ਚੱਕੀ ਯਾਰ ਮਾੜਾ ਜਿਹਾ।
ਅਸੀਂ ਸਾਰੇ ਫੋਟੋ ਖਿਚਾ ਰਹੇ ਕਾਕੇ ਦੇ ਨਾਲ ਤੇ ਨੰਨੂ ਦੇ ਨਾਲ ਹੈ ਨਾ ਸਾਰੇ। ਤੇ ਹੁਣ ਬਾਕੀ ਹੁਣ ਇਸ ਤੋਂ ਬਾਅਦ ਅਸੀਂ ਫਿਰ ਹੁਣ ਜਿਹੜੇ ਲੱਡੂ ਨੇ ਬਚੇ ਬਚੇ ਨੇ, ਵਾਧੂ ਵਾਧੂ ਬਚ ਗਏ ਨੇ ਲੱਡੂ ਤੇ ਵੈਸੇ, ਤੇ ਉਹ ਅਸੀਂ ਹੁਣ ਡੱਬਿਆਂ 'ਚ ਪਾਣੇ ਨੇ ਤੇ ਉਹ ਵੀ ਵੰਡਣੇ ਨੇ, ਠੀਕ ਹੈ। ਤੇ ਬਾਕੀ ਥੋੜੇ ਥੋੜੇ ਏਦਾਂ ਹੀ ਵੰਡੀ ਵੰਡੀ ਜਾਵਾਂਗੇ ਜਿਵੇਂ ਜਿਵੇਂ ਚੇਤਾ ਆਈ ਜਾਏਗਾ। ਲੱਡੂ ਵਾਧੂ ਬਚ ਗਏ ਨੇ ਤੇ ਖਾਣਾ ਪੀਣਾ ਵਧੀਆ ਬਚ ਗਿਆ, ਉਹ ਵੀ ਅਸੀਂ ਵੰਡਤਾ।
ਐ ਫੜੀ।
ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਠੀਕ ਹੈ।
ਮੇਰਾ ਬੱਚਾ, ਮੇਰਾ ਜੈਂਟਲਮੈਨ।
ਤੇ ਇੱਧਰ ਹੁਣ ਆਇਆ ਕਾਕਾ ਸਾਡਾ, ਦੇਖ ਲਓ ਵਿੱਚ ਵਿੱਚ ਵੜੀ ਜਾਂਦਾ। ਤੇ ਹਾਂਜੀ, ਤੇ ਇੱਧਰ ਲੱਡੂ ਲੱਡੂ ਹੋਏ ਪਏ ਨੇ, ਲੱਡੂ ਲੱਡੂ। ਇਹ ਉਹ ਇਹ 'ਚ ਤੇ ਥੋੜੇ ਹੀ ਨੇ, ਲੱਡੂ ਲੱਡੂ ਹੋਏ ਪਏ ਨੇ, ਲੱਡੂ ਲੱਡੂ ਹੋਏ ਪਏ ਨੇ। ਵਾਹਿਗੁਰੂ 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 ਦੀ ਕਿਰਪਾ ਨਾਲ ਇੰਨੇ ਵੱਧ ਗਏ ਨੇ ਲੱਡੂ ਬਾਈ। ਇਹ ਹਲੇ ਹੁਣ ਵੰਡੀਣੇ ਨੇ। ਆਹ ਵੇਖੋ ਡੱਬੇ ਲੈ ਕੇ ਆਏ ਆ, ਆਹ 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 ਡੱਬੇ ਲੈ ਕੇ ਆਏ ਆ।
ਗੁੱਡੀ ਨੂੰ 1.5 ਕਿਲੋ ਹਨਾ, 1.5 ਕਿਲੋ ਦੇ ਬੰਦੇ ਨੇ।
ਕਿੰਨੇ ਸਾਰੇ ਡੱਬੇ ਲੈ ਕੇ ਆਏ ਆ। ਇਹ ਡੈਡੀ ਇੱਕ ਡੱਬਾ ਪਤਾ ਕਿੰਨੇ ਦਾ? ਇੱਕ ਡੱਬਾ 10 ਰੁਪਏ ਦਾ ਤੇ ਇਹ 15 ਰੁਪਏ ਦਾ ਵੱਡਾ ਕਿਲੋ ਵਾਲਾ।
ਆਹ ਤੋਂ ਲੈ ਕੇ ਗਿਆ, ਸਾਨੂੰ ਕੀ ਪਤਾ ਡੱਬੇ ਲਾਉਣੇ ਨੇ।
ਨਹੀਂ ਫਿਰ ਹੁਣ ਉਹ ਆਪ ਹੈ ਨਹੀਂ ਸੀ ਬੰਦਾ ਯਾਰ, ਨਹੀਂ ਤਾਂ ਸ਼ਾਇਦ ਉਹ ਘੱਟ ਲਾਉਂਦਾ ਪਿਆ।
ਕਿੰਨੇ ਨੇ? ਹਿਸਾਬ ਨਾਲ ਪਾਓ ਨਾ, ਜਿਵੇਂ ਇੱਕ ਪੂਰੇ ਇੱਕ ਹੋਰ ਪਏਗਾ।
ਹਾਂ, ਇੱਕ ਪੈ ਜਾਣਾ ਹੋਰ।
ਇੱਕ ਮਿੰਟ ਦੇਖਣ ਦੇ, ਪਰੇ ਦਿਓ ਮਾੜਾ ਜਿਹਾ। 1, 2, 3, 4, 8, 9, ਹਾਂ, 19, 19,
ਇੱਕ ਹੋਰ ਪਏ।
ਹੈਲੋ, ਇਹ ਹੈਲੋ।
ਇੱਕ ਹੋਰ ਪਾ। ਬਸ।
ਹਾਂਜੀ, ਤੇ ਹੁਣ ਰਾਤ ਦਾ ਟਾਈਮ ਤੇ ਆਪਾਂ ਹੁਣ ਰੋਟੀ ਪਾਣੀ ਖਾਣ ਲੱਗੇ ਹਾਂ ਤੇ ਲਾਈਵ ਹੋਏ ਸੀਗੇ ਹਨਾ। ਤੇ ਅੱਜ ਦਾ ਦਿਨ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣਾ ਦਿਨ ਸੀਗਾ ਅੱਜ, ਬਹੁਤ ਜ਼ਿਆਦਾ ਵਧੀਆ ਰਿਹਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸਾਰਾ ਕੁਝ ਉਹਦੀ ਰਜ਼ਾ ਦੇ ਵਿੱਚ ਹੋਇਆ ਹੈ ਨਾ, ਸਾਰਾ ਕੁਝ ਬਹੁਤ ਵਧੀਆ ਸੀ ਤੇ ਅਸੀਂ ਕਾਫੀ ਜ਼ਿਆਦਾ ਇੰਜੋਏ ਕੀਤਾ ਤੇ ਬਾਕੀ ਸਾਰਿਆਂ ਨੇ ਵੀ ਕਾਫੀ ਜ਼ਿਆਦਾ ਇੰਜੋਏ ਕੀਤਾ, ਖਾਣਾ ਪੀਣਾ ਹੈ ਨਾ ਸਾਰਾ ਕੁਝ। ਤੇ ਅੱਜ ਫਾਈਨਲੀ ਮਨਪ੍ਰੀਤ ਨੇ ਅੰਮ੍ਰਿਤ ਛਕਾ ਲਿਆ ਤੇ ਆਪਣੇ ਕਾਕੇ ਨੂੰ।
ਤੇ ਬਹੁਤ ਵਧੀਆ ਦਿਨ ਸੀ। ਤੇ ਬਾਕੀ ਹੁਣ ਮੈਂ ਬਸ ਹੁਣ ਐਂਡ ਕਰਨ ਲੱਗਾ ਵੀਡੀਓ ਨੂੰ, ਰੋਟੀ ਪਾਣੀ ਖਾਣੀ ਹੈ ਤੇ ਤਾਂ ਕਰਕੇ ਫਿਰ ਮੈਂ ਕਿਹਾ ਹੁਣ ਐਂਡ ਕਰੀਏ। ਤੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ ਦੱਸਦੇ ਹਾਂ, ਮਿਲਦੇ ਹਾਂ। ਤੇ ਹੁਣ ਤੁਸੀਂ ਦੱਸਿਓ ਵੀ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਠੀਕ ਹੈ।
बहन, चलो मैं बाद में बात करती हूँ, मैं झाड़ू लगा रही हूँ।
ਤੇ ਇੱਧਰ ਕਾਕੇ ਦਾ ਗੇਮਾਂ ਚਾਲੂ ਨੇ। ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸਬਸਕ੍ਰਾਈਬ ਕਰ ਲਿਓ ਜੇ ਚੈਨਲ ਤੇ ਨਵੇਂ ਹੋ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
अभी मेरे पास टाइम नहीं है तो मुझे झाड़ू लगाना है और मेरे बेटे के हेयर
ਮੈਂ ਤਾਂ ਝਾੜੂ ਲਾਣਾ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
तो ਸਤਿ ਸ਼੍ਰੀ ਅਕਾਲ।